ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਵਿਚਕਾਰ ਇੱਕ ਨਵਾਂ ਟਕਰਾਅ ਪੈਦਾ ਹੋ ਰਿਹਾ। ਦਰਅਸਲ ਭਾਰਤ ਸਰਕਾਰ ਦੇ ਰੋਡ ਟਰਾਂਸਪੋਰਟ ਹਾਈਵੇ ਵਿਭਾਗ ਵੱਲੋਂ ਪੰਜਾਬ ਦੇ ਮੁੱਖ ਸਕੱਤਰ KP Sinha ਸਾਹਿਬ ਨੂੰ ਇੱਕ ਪੱਤਰ ਲਿਖਿਆ, ਇੱਕ DO letter, ਜਿਹਨੂੰ ਅਰਧ ਸਰਕਾਰੀ ਪੱਤਰ ਕਹਿੰਦੇ ਨੇ, ਉਹ ਲਿਖਿਆ, ਜਿਹਦੇ ਵਿੱਚ ਇਹ ਗੱਲ ਕਹੀ ਗਈ ਹੈ ਵੀ ਪਿਛਲੇ ਸਮੇਂ ਪੰਜਾਬ 'ਚ ਕਿਸਾਨੀ ਅੰਦੋਲਨ ਕਾਰਨ ਜਿਹੜੇ ਟੋਲ ਪਲਾਜ਼ੇ ਸੀ ਨੈਸ਼ਨਲ ਹਾਈਵੇ ਤੇ, ਉਹ ਲੰਬਾ ਸਮਾਂ ਰੋਕਣ ਕਾਰਨ, ਫ੍ਰੀ ਕਰਨ ਕਾਰਨ ਟੋਲ ਪਲਾਜ਼ਿਆਂ ਦੇ ਇਸ ਰੁਕਾਵਟ ਕਾਰਨ 1639 ਕਰੋੜ ਰੁਪਏ ਦਾ ਜਿਹੜਾ ਨੁਕਸਾਨ ਹੈ ਉਹ ਕੰਪਨੀਆਂ ਨੂੰ ਹੋਇਆ ਔਰ ਉਹਦੀ ਭਰਪਾਈ ਜਿਹੜੀ ਇਹ ਇਸ਼ਾਰਾ ਕੀਤਾ ਗਿਆ ਭਾਰਤ ਸਰਕਾਰ ਵੱਲੋਂ ਵੀ ਉਹਦੀ ਭਰਪਾਈ ਪੰਜਾਬ ਸਰਕਾਰ ਨੂੰ ਕਰਨੀ ਪਵੇਗੀ, ਕਿਉਂਕਿ ਜੇ ਇਸ ਢੰਗ ਨਾਲ ਟੋਲ ਪਲਾਜ਼ੇ ਰੋਕੇ ਜਾਣ, ਜਾਮ ਕੀਤੇ ਜਾਣ, ਫ੍ਰੀ ਕੀਤੇ ਜਾਣ, ਤੇ ਫਿਰ ਉਹਦੀ ਭਰਪਾਈ ਜਾਂ ਉਹ ਕਲੇਮ ਜਿਹੜਾ ਸੰਬੰਧਿਤ ਸਟੇਟਾਂ ਤੇ ਪੈਂਦਾ, ਜਿਹਨੂੰ ਲੈ ਕੇ ਇੱਕ ਨਵੇਂ ਤਰ੍ਹਾਂ ਦੀ ਚਰਚਾ ਸ਼ੁਰੂ ਹੋ ਗਈ ਹੈ। ਪਰ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਇੱਕ ਬਿਆਨ ਦੇਣ ਨਾਲ ਇਦਾਂ ਦੇ ਸੰਕੇਤ ਮਿਲੇ ਨੇ ਵੀ ਟੋਲ ਪਲਾਜ਼ਿਆਂ ਦੇ ਮੁੱਦੇ ਤੇ ਲੈ ਕੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਵਿਚਕਾਰ ਖੜਕ ਸਕਦੀ ਹੈ, ਕਿਉਂਕਿ ਹਰਪਾਲ ਚੀਮਾ ਹੁਣਾਂ ਨੇ ਕਿਹਾ ਵੀ ਕਿਸਾਨੀ ਅੰਦੋਲਨ ਜਿਹੜਾ ਇਹ ਭਾਰਤ ਸਰਕਾਰ ਦੇ ਵਿਰੁੱਧ ਸੀ, ਤਿੰਨ ਕਾਨੂੰਨਾਂ ਦੇ ਵਿਰੁੱਧ ਸੀ, ਜਾਂ ਹੁਣ ਵੀ ਕਿਸਾਨ ਜਿਹੜਾ ਅੰਦੋਲਨ ਕਰ ਰਹੇ ਨੇ ਇਹਦੀਆਂ ਮੰਗਾਂ ਜਿਹੜੀਆਂ ਨੇ ਉਹ ਸਾਰੀਆਂ ਭਾਰਤ ਸਰਕਾਰ ਨਾਲ ਸੰਬੰਧਿਤ ਹੈ। ਇਸ ਲਈ ਕਿਸਾਨੀ ਅੰਦੋਲਨ ਭਾਰਤ ਸਰਕਾਰ ਦੇ ਵਿਰੁੱਧ ਸੀ, ਜਿਸ ਕਰਕੇ ਜੇ ਕਿਸਾਨੀ ਅੰਦੋਲਨ ਦੌਰਾਨ ਟੋਲ ਪਲਾਜ਼ੇ ਕਿਸਾਨਾਂ ਨੇ ਰੋਕੇ ਨੇ ਤੇ ਉਹਦੇ ਨਾਲ ਕੋਈ ਨੁਕਸਾਨ ਹੋਇਆ ਤੇ ਉਹਦੀ ਭਰਪਾਈ ਪੰਜਾਬ ਸਰਕਾਰ ਬਿਲਕੁਲ ਨਹੀਂ ਕਰੇਗੀ, ਅਸੀਂ ਨਹੀਂ ਕਰਾਂਗੇ, ਕਿਉਂਕਿ ਉਹਦੇ ਲਈ ਕੇਂਦਰ ਸਰਕਾਰ ਜ਼ਿੰਮੇਵਾਰ ਹੈ। ਸੋ ਇਸ ਗੱਲ ਨੂੰ ਲੈ ਕੇ ਇੱਕ ਨਵਾਂ ਟਕਰਾਅ ਪੈਦਾ ਹੋ ਗਿਆ। ਪਰ ਗੱਲ ਇੱਥੇ ਹੀ ਖਤਮ ਨਹੀਂ ਹੋਈ। ਜਿਹੜਾ ਭਾਰਤ ਸਰਕਾਰ ਦੇ ਰੋਡ ਟਰਾਂਸਪੋਰਟ ਹਾਈਵੇ ਵਿਭਾਗ ਵੱਲੋਂ ਚੀਫ ਸੈਕਟਰੀ ਨੂੰ ਪੱਤਰ ਲਿਖਿਆ, ਉਹਦੇ ਵਿੱਚ ਇੱਕ ਨਸੀਹਤ ਵੀ ਦਿੱਤੀ ਗਈ ਹੈ, ਜਿਹਦੇ ਵਿੱਚ ਇਹ ਗੱਲ ਕਹੀ ਗਈ ਹੈ ਵੀ ਪੰਜਾਬ ਸਰਕਾਰ ਆਪਣੇ ਜ਼ਿਲ੍ਹਾ ਪ੍ਰਸ਼ਾਸਨਾਂ ਨੂੰ, ਭਾਵ ਡਿਪਟੀ ਕਮਿਸ਼ਨਰਾਂ ਨੂੰ ਹੁਕਮ ਜਾਰੀ ਕਰੇ ਵੀ ਧੱਕੇ ਨਾਲ ਫੋਰਸਫੁਲੀ ਜਿਹੜੇ ਟੋਲ ਪਲਾਜ਼ੇ ਰੋਕੇ ਜਾਂਦੇ ਨੇ ਜਾਂ ਕਿਸਾਨਾਂ ਦੇ ਸ਼ਬਦਾਂ ਮੁਤਾਬਕ ਉਹ ਫ੍ਰੀ ਕੀਤੇ ਜਾਂਦੇ ਨੇ, ਉਹ ਬਿਲਕੁਲ ਨਾ ਕਰਨ ਦਿੱਤਾ ਜਾਵੇ, ਕਿਉਂਕਿ ਇਹਦੇ ਨਾਲ ਬਹੁਤ ਵੱਡਾ ਨੁਕਸਾਨ ਜਿਹੜਾ ਆ ਸਰਮਾਏ ਦਾ ਹੋ ਰਿਹਾ। ਔਰ ਗੱਲ ਥੋੜੀ ਜਿਹੀ ਚਿੰਤਾ ਵਾਲੀ ਇਹ ਹੈ ਵੀ ਪਹਿਲਾਂ ਹੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਵਿਚਕਾਰ ਪੇਂਡੂ ਵਿਕਾਸ ਫੰਡ, RDF ਤੇ ਨੈਸ਼ਨਲ ਹਾਈਵੇ ਮਿਸ਼ਨ ਦੇ ਫੰਡਾਂ ਦੇ ਰੁਕਣ ਨਾਲ ਟਕਰਾਅ ਬਣਿਆ ਔਰ ਇਸ ਮਾਮਲੇ ਵਿੱਚ ਤੇ ਪੰਜਾਬ ਸਰਕਾਰ ਸੁਪਰੀਮ ਕੋਰਟ ਵਿੱਚ ਵੀ ਗਈ ਹੈ। ਔਰ ਇੱਕ ਹੋਰ ਗੱਲ ਕਹੀ ਹੈ, ਇੱਕ ਉਲਾਂਭਾ ਹੋਰ ਦਿੱਤਾ ਹੈ ਭਾਰਤ ਸਰਕਾਰ ਨੇ ਪੰਜਾਬ ਸਰਕਾਰ ਨੂੰ। ਇਹ ਗੱਲ ਕਹੀ ਗਈ ਹੈ ਵੀ 24 ਟੋਲ ਪਲਾਜ਼ੇ ਜਿਹੜੇ 17 ਅਕਤੂਬਰ 2024 ਤੋਂ ਲੈ ਕੇ 13 ਨਵੰਬਰ 2024 ਤੱਕ ਬੰਦ ਰਹੇ ਨੇ, ਉਹ ਵੀ ਪੰਜਾਬ ਸਰਕਾਰ ਜਾਂ ਸੰਬੰਧਿਤ ਜ਼ਿਲ੍ਹਿਆਂ ਦੇ ਪ੍ਰਸ਼ਾਸਨ ਕਾਰਨ ਨਹੀਂ, ਸਗੋਂ ਹਾਈ ਕੋਰਟ ਦੀ ਦਖਲਅੰਦਾਜ਼ੀ ਤੋਂ ਬਾਅਦ ਖੁੱਲ੍ਹੇ ਨੇ। ਔਰ ਇਹ ਸੰਕੇਤ ਦਿੱਤੇ ਹੈ ਵੀ ਇਹ ਕੰਮ ਪੰਜਾਬ ਸਰਕਾਰ ਨੂੰ ਜਾਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਤੇ ਧੱਕੇ ਨਾਲ ਟੋਲ ਪਲਾਜ਼ੇ ਬੰਦ ਨਹੀਂ ਕਰਨ ਦੇਣੇ ਚਾਹੀਦੇ। ਭਾਰਤ ਸਰਕਾਰ ਨੇ ਬਕਾਇਦਾ ਜਿਹੜਾ ਪੱਤਰ ਲਿਖਿਆ ਪੰਜਾਬ ਦੇ ਮੁੱਖ ਸਕੱਤਰ ਨੂੰ, ਉਹਦੇ ਵਿੱਚ ਪੂਰੀ ਡਿਟੇਲ ਦਿੱਤੀ ਹੈ ਵੀ ਸਮੇਂ-ਸਮੇਂ ਟੋਲ ਪਲਾਜ਼ੇ ਰੋਕਣ ਨਾਲ ਕੁੱਲ 1639 ਕਰੋੜ ਰੁਪਏ ਦਾ ਸੰਬੰਧਿਤ ਕੰਪਨੀਆਂ ਨੂੰ ਨੁਕਸਾਨ ਹੋਇਆ ਔਰ ਉਹ ਕਲੇਮ ਕਰ ਰਹੀਆਂ ਨੇ ਭਾਰਤ ਸਰਕਾਰ ਕੋਲ ਵੀ ਇਹ ਪੈਸਾ ਜਮ੍ਹਾਂ ਕਰਵਾਇਆ ਜਾਵੇ, ਜਿਹਦੇ ਵਿੱਚ ਦੱਸਿਆ ਵੀ ਅਕਤੂਬਰ 2020 ਤੋਂ ਲੈ ਕੇ ਦਸੰਬਰ 2021 ਤੱਕ ਜਿਹੜੇ ਟੋਲ ਪਲਾਜ਼ੇ ਰੋਕੇ ਸੀ, ਉਹਦੇ ਨਾਲ 1349 ਕਰੋੜ ਰੁਪਏ ਦਾ ਨੁਕਸਾਨ ਹੋਇਆ। ਔਰ ਇਸੇ ਤਰ੍ਹਾਂ ਸਾਲ 2022 ਤੇ 2023 ਵਿੱਚ 42 ਕਰੋੜ ਰੁਪਏ ਦਾ ਨੁਕਸਾਨ ਹੋਇਆ। ਜਨਵਰੀ 2024 ਤੋਂ ਜੁਲਾਈ 2024 ਤੱਕ ਟੋਲ ਪਲਾਜ਼ੇ ਰੋਕੇ ਸੀ, ਬੰਦ ਕੀਤੇ ਸੀ ਔਰ ਇਹਦੇ ਨਾਲ 179 ਕਰੋੜ ਰੁਪਏ ਦਾ ਜਿਹੜਾ ਸਰਮਾਇਆ ਜਿਹੜਾ ਉਹਦਾ ਨੁਕਸਾਨ ਹੋਇਆ। ਔਰ ਅੱਗੇ ਗੱਲ ਕਹੀ ਵੀ ਅਕਤੂਬਰ 2024 ਤੋਂ ਲੈ ਕੇ ਨਵੰਬਰ 2024 ਤੱਕ ਜਿਹੜੇ ਕਿਸਾਨਾਂ ਨੇ ਪਲਾਜ਼ੇ ਬੰਦ ਕੀਤੇ ਸੀ ਜਾਂ ਕਹਿ ਲਈਏ ਫ੍ਰੀ ਕਰ ਦਿੱਤੇ ਸੀ, ਉਹਦੇ ਨਾਲ 69 ਕਰੋੜ ਰੁਪਏ ਦਾ ਨੁਕਸਾਨ ਹੋਇਆ। ਸੋ ਹੁਣ 1639 ਕਰੋੜ ਰੁਪਏ ਦਾ ਜਿਹੜਾ ਨੁਕਸਾਨ ਹੋਇਆ, ਇਹਦੀ ਭਰਪਾਈ ਕੀ ਕੇਂਦਰ ਸਰਕਾਰ ਕਰੇਗੀ ਜਾਂ ਪੰਜਾਬ ਸਰਕਾਰ ਕਰੇਗੀ, ਬਹੁਤ ਵੱਡਾ ਮੁੱਦਾ ਹੈ। ਪਰ ਸੰਕੇਤ ਇਹ ਮਿਲ ਰਹੇ ਨੇ ਵੀ ਇਸ ਮੁੱਦੇ ਉੱਪਰ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਵਿਚਕਾਰ ਟਕਰਾਅ ਪੈਦਾ ਹੋ ਸਕਦਾ।